ਅੱਜ ਦੁਪਹਿਰ 4 ਵਜੇ ਦੇ ਕਰੀਬ ਲੱਕੜ ਮੰਡੀ ਫਿਲੌਰ ਵਿਖੇ ਇੱਕ ਔਰਤ ਪੈਦਲ ਆਪਣੇ ਘਰ ਵੱਲ ਆ ਰਹੀ ਸੀ ਤਾਂ ਮੋਟਰਸਾਈਕਲ ਤੇ ਸਵਾਰ ਦੋ ਨੌਜਵਾਨਾਂ, ਜਿਨ੍ਹਾਂ ਆਪਣੇ ਮੂੰਹ ਢੱਕੇ ਹੋਏ ਸਨ, ਔਰਤ ਦੇ ਗਲੇ 'ਚ ਸੋਨੇ ਦੀ ਚੈਨੀ ਖਿੱਚ ਲਈ ਅਤੇ ਮੌਕੇ ਤੋਂ ਫਰਾਰ ਹੋ ਗਏ। ਔਰਤ ਦੇ ਪਤੀ ਚਮਨ ਲਾਲ ਖੰਨਾ ਨੇ ਦੱਸਿਆ ਕਿ ਚੈਨੀ ਦੀ ਕੀਮਤ ਲਗਭਗ 2 ਲੱਖ ਰੁਪਏ ਹੈ। ਥਾਣਾ ਫਿਲੌਰ ਦੇ ਐਸਐਚਓ ਨੂੰ ਸੂਚਿਤ ਕੀਤਾ ਅਤੇ ਕੁਝ ਹੀ ਸਮੇਂ ਵਿੱਚ ਥਾਣੇਦਾਰ ਵਿਜੇ ਕੁਮਾਰ ਆਪਣੇ ਸਾਥੀਆਂ ਨਾਲ ਮੌਕੇ ਤੇ ਪੁੱਜੇ ਅਤੇ ਕਿਹਾ ਕਿ ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਹਨ। ਜਲਦੀ ਹੀ ਦੋਸ਼ੀਆਂ ਨੂੰ ਕਾਬੂ ਕਰਕੇ ਇਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇਗੀ। ਲੋਕਾਂ ਨੇ ਲੁਟੇਰਿਆਂ ਦਾ ਪਿੱਛਾ ਵੀ ਕੀਤਾ, ਪਰ ਉਹ ਹੱਥ ਨਾ ਲੱਗ ਸਕੇ।
ਹੈਲੋ, ਹੈਲੋ। ਮੈਂ ਆਂਟੀ, ਕੀ ਨਾਂ ਹੈ ਤੁਹਾਡਾ, ਕੀ ਕਹਿਣਾ ਚਾਹੁੰਦੇ?
ਕਾਂਤਾ ਖੰਨਾ ਮੇਰਾ ਨਾਮ ਆ। ਮੈਂ ਦੁਕਾਨ ਤੋਂ ਸੌਦਾ ਲੈ ਕੇ ਤੁਰੀ ਆਉਂਦੀ ਸੀ।
ਹਾਂਜੀ। ਹੂੰ ਹੂੰ
ਦੋ ਮੁੰਡੇ ਆ, ਉਹਨਾਂ ਨੇ ਮੂੰਹ ਬੰਨੇ ਹੋਏ ਸੀ ਦੋਨਾਂ ਨੇ।
ਹਾਂਜੀ।
ਉਹਨਾਂ ਨੇ ਮੇਰੀ ਚੈਨ ਖਿੱਚੀ, ਖਿੱਚ ਲਈ। ਜਦੋਂ ਖਿੱਚੀ, ਮੈਨੂੰ ਪਤਾ ਲੱਗਾ, ਲਟਕਦੀ ਗਈ ਚੈਨ, ਇੱਕਦਮ ਉਹਨਾਂ ਨੇ ਮੁੱਠ ਵਿੱਚ ਲੈ ਲਈ।
ਹੂੰ ਹੂੰ
ਤੇ ਬਾਅਦ 'ਚ ਇੱਧਰ ਨੂੰ ਆ ਗਏ। ਉਹਨਾਂ ਨੀਲੀ ਟੀ-ਸ਼ਰਟ ਪਾਈ ਆ ਪਿਛਲੇ ਨੇ। ਇੱਦਾਂ ਸਾਰਾ ਦੋ ਜਾਣੇ ਆ।
ਕਿੰਨੇ ਜਣੇ ਸੀ?
ਦੋਨਾਂ ਨੇ ਮੂੰਹ ਬੰਨੇ ਸੀ, ਅਗਲੇ ਪਿਛਲੇ ਦੋਨਾਂ ਨੇ।
ਦੋ ਜਣੇ। ਹਾਂਜੀ ਹਾਂਜੀ।
ਉਹਨਾਂ ਦੋਨਾਂ ਨੇ ਮੂੰਹ ਬੰਨੇ ਹੋਏ ਸੀ ਜਿਹੜੇ ਮੇਰੇ ਲਾਹ ਕੇ ਲਗਾਏ ਆ।
ਹਾਂਜੀ। ਠੀਕ ਹੈ, ਪੁਲਿਸ ਵਾਲੇ ਆ ਗਏ ਸੀਗੇ?
ਹਾਂਜੀ, ਪੁਲਿਸ ਵਾਲੇ ਆਏ ਸੀ।
ਕੀ ਮੰਗ ਕਰਦੇ ਹੋ?
ਮਿਲ ਜਾਵੇ ਚੈਨੀ।
ਅੱਛਾ, ਠੀਕ ਹੈ, thank you.
ਹਾਂਜੀ। ਹਾਂਜੀ।